ਮਾਨਯੋਗ ਐਸਐਸਪੀ ਬਟਾਲਾ ਸ਼੍ਰੀਮਤ ਸ਼੍ਰੀ ਅਸ਼ਵਿੰਨ ਗੋਟਿਆਲ ਆਈਪੀਐਸ ਦੇ ਨਿਸ਼ਾਨਦੇਸ਼ ਤੇ ਜਿਹੜੇ ਸਾਡੇ ਐਸਪੀ ਸ਼੍ਰੀ ਹਰਮਿੰਦਰ ਸਿੰਘ ਜੀ ਬੀਪੀਐਸ ਬੀ ਨੇ ਜਿਹੜੇ ਸਾਡੇ ਉਹਨਾਂ ਦੇ ਨਿਸ਼ਾਨਦੇਸ਼ ਤੇ ਐਸਐਚਓ ਕਾਦੀਆ ਬਲਵਿੰਦਰ ਸਿੰਘ ਵੱਲੋਂ ਬੜੀ ਸਖਤ ਮੀਰ ਨਾਲ ਤੇ ਜਿਹੜੇ ਟੈਕਨੀਕਲ ਐਵੀਡੈਂਸ ਨੂੰ ਨਾਲ ਸਪੋਰਟ ਲਿਆਂਦੇ ਹ ਹੋਇਆ ਇੱਕ ਪਰਚਾ ਦਰਜ ਹੋਇਆ ਸੀ ਇਥੇ ਪਰਚਾ ਨੰਬਰ 28302 ਦਾ ਉਸ ਦੇ ਵਿੱਚ ਉਦੇ ਸਾਰੇ ਜਿਹੜੇ ਦੋ ਜਿਹੜੇ ਪੰਜ ਦੋਸ਼ੀ ਐ ਉਸ ਨੂੰ ਪੈਗਨ ਸਪੋਰਟ ਨਾਲ ਗ੍ਰਿਫਤਾਰ ਕੀਤਾ ਹੈ ਇਹ ਵਕੂਆ ਇਤਰਾ ਹੋਇਆ ਸੀ ਕਿ ਮਿਤੀ 24 24 ਨੂੰ ਇੱਕ ਨੌਜਵਾਨ ਦੀ ਲਾਸ਼ ਕਪੜੇ ਦੇ ਲਿਮੇਟੀ ਹੋਈ ਨਾਲੇ ਜੋ ਮਿਲੀ ਸੀ ਉਸ ਬਾਅਦ ਜਿਹੜ ਉਸ ਦੇ ਪਿਤਾ ਨੇ ਉਸ ਦੀ ਲਾਸ਼ ਨੂੰ شناخت ਕਰਦੇ ਹੋયા ਆਪਣਾ ਬਿਆਨ ਐਸਟੋਪਾ ਡਿਸਟ੍ਰੀਟ ਕਰਾਇਆ ਸੀ ਉਸ ਦਾ ਜਿਹੜਾ ਬੇਟਾ ਸਾਹਿਲ ਹੈ ਮ੍ਰਿਤਕ ਜਿਹੜਾ ਵਾ ਉਹ ਦੇ ਨਾਲ ਜਿਹੜੇ ਸਾਥੀ ਸੀ ਉਹਨਾਂ ਨਾਲ ਬਾਜ਼ਮਾਰਨ ਤੇ ਇੱਕ ਰੋਬਰ ਗਿਆ ਸੀ ਤੇ ਉਸ ਤੋਂ ਬਾਅਦ ਉਹ ਘਰ ਨਹੀਂ ਆਇਆ ਨੈਕਸਟ ਡੇ ਉਹਨੇ ਜਿਉਂ ਲਾਸ਼ ਦੀ ਵੇਕਸ਼ਨਾਤ ਕਰਕੇ ਆਪਣਾ ਪਰਚਾ ਰਿਸਟਰ ਕਰਾਇਆ 302 ਦਾ ਉਸ ਦੀ ਪਰਚਾ ਰਿਸਟਰ ਕਰਨ ਤੋਂ ਬਾਅਦ ਐਸਐਚਓ ਨੇ ਆਪਣੀ ਜੀਆਫਸਰ ਦੀ ਡਾਇਰੈਕਸ਼ਨਸ ਤੇ ਉਹਨਾਂ ਦੀ ਦਿਸ਼ਾ ਨਿਰਦੇਸ਼ ਤੇ ਪੂਤੀ ਸ਼ਮਿਲ ਲਿਆਂਦਾ ਸਾਰੇ ਇਲਾਕੇ ਵਿੱਚ ਜਿਹੜੇ ਦੋਸ਼ੀਆ ਸੀ ਉਹਨਾਂ ਦੀ ਪਾਲ ਕੀਤੀ ਤੇ ਜਿਹੜੀ ਟੈਕਨੀਕਲ ਸਪੋਰਟ ਲਈ ਸਾਇੰਟਿਫਿਕ ਸਪੋਰਟ ਲਈ ਹਿਊਮਰ ਰਿਸੋਰਸ ਨੂੰ ਇਹਨਾਂ ਯੂਜ਼ ਕੀਤਾ ਉਸ ਤੋਂ ਗੱਲ ਇਹ ਸਾਹਮਣੇ ਆਈ ਹੈ ਕਿ ਉਹ ਜਿਹੜਾ ਮ੍ਰਿਤਕ ਸੀ ਉਸ ਨੂੰ ਜਿਹੜੇ ਉਹਦੇ ਦੋ ਸਾਥੀ ਸੀ ਜੈਜੀ ਤੇ ਐਮੀ ਉਹਨਾਂ ਨੇ ਕੁਝ ਨਸ਼ੇ ਦੀ ਚੀਜ਼ ਦਿੱਤੀ ਸੀ ਉਸ ਦੇ ਦੋ ਜਿਹੜੇ ਦਸਤੂਜੇ ਸਾਥੀ ਵਿਸ਼ਾਲ ਖੁੱਡਾ ਤੇ ਚੁੰਗਾ ਤੇ ਸਾਹਿਲ ਜਿਹੜਾ ਮ੍ਰਿਤਕ ਹੈ ਉਸ ਤੋਂ ਬਾਅਦ ਕੁਝ ਜਿਹੜੀ ਕੁਝ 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 ਗ੍ਰਾਮ ਜਿਹੜੀ ਚੀਜ਼ ਜਿਹੜੇ ਨਸ਼ਾ ਸੀ ਉਹਨੂੰ ਪੀਣ ਵਾਸਤੇ ਸਾਹਿਲ ਹੁੰਦੇ ਦਿੱਤਾ ਤੇ ਜਿਹੜਾ ਸਾਹਿਲ ਸੀ ਉਹ ਹਾਲ ਕਾਦੀਆਂ ਦੇ ਹੀ ਇੱਕ ਵਿਅਕਤੀ ਹੈ ਪੋਪੀ ਨਾਮ ਦਾ ਬੋਬੀ ਉਸਦੇ ਘਰ ਗਿਆ ਉਥੇ ਪੋਪੀ ਐਲੀਅਸ ਬੋਬੀ ਨੇ ਉਸ ਨੂੰ ਜਿਹੜਾ ਨਸ਼ਾ ਦਾ ਕੋਈ ਜਿਹੜਾ ਨਸ਼ਾ ਹੈ ਇੰਜੈਕਸ਼ਨ ਵਗੈਰਾ ਉਹਦੀ ਨੂੰ ਇੱਕ ਲਗੋ ਆਬ ਲਗਾ ਕੋਈ ਉਹਨੂੰ ਲਗਾਇਆ ਉਸ ਨਾਲ ਉਹਦੀ ਓਵਰਡੋਜ਼ ਨਾਲ ਜਾਂ ਗਲਤ ਤਰੀਕੇ ਨਾਲ ਇਨਸ਼ਾ ਲਗਾਉਣਾ ਉਸਦੇ ਘਰ ਉਹਦੀ ਮੌਤ ਹੋ ਗਈ ਉਹਨਾਂ ਨੇ ਦੂਜੀ ਗਲਤੀ ਕਰ ਦਿੱਤੀ ਕਿ ਨਾ ਇਸ ਬਾਰੇ ਉਹਦੇ ਪਰਿਵਾਰ ਨੂੰ ਦੱਸ ਦਿੱਤੀ ਤੇ ਨਾਇਪੁਰ ਨੂੰ ਤ라 ਦਿੱਤੀ ਤੇ ਉਹਦੇ ਸੋ ਉਹਦੇ ਜਿਹੜੇ ਉਹਦਾ ਫਾਦਰ ਤੇ ਉਹਦੀ ਮਾਤਾ ਜਿਹੜੀ ਉਹਦੀ ਮਾਤਾ ਰਾਣੀ ਤੇ ਉਹਦਾ ਫਾਦਰ ਰਾਜੂ ਉਸਨਾਂ ਨੇ ਉਹਨਾਂ ਨੇ ਜਿਹੜੀ ਕਤਲ ਕੀਤੀ Laash ਨੂੰ ਖੁਰਦਬੁਦ ਕਰਨ ਲਈ ਇੱਕ ਰੇੜੀ ਦਾ ਸਹਮਾਲ ਕੀਤਾ ਤੇ Laash ਨੂੰ ਕਪੜੇ ਵਿੱਚ ਲਮੇਟ ਕੇ ਥਾਣੇ ਕਾਦੀਆਂ ਦਾ ਏਰੀਆ ਜਿਹੜਾ ਪੈਂਦਾ ਹੈ ਬਟਾਲਾ ਰੋਡ ਤੇ ਬੋਗਰਾ ਧਰਮਗੰਢ ਲਾਗੇ ਨਾਲੀ ਵਿੱਚ ਸੋਟਾਈ ਤੇ ਇਹਦੇ ਵਿੱਚ ਤਫਤੀਸ਼ ਨੂੰ ਕਾਫੀ ਸੀਰੀਅਸਲੀ ਲੀ ਲੈਂਦੇ ਆ ਹੋਇਆ ਜਿਹੜੇ ਇਸ ਮੁਕਦਮੇ ਦੇ ਪੰਜੇ ਦੋਸ਼ੀ ਨੇ ਜੱਜੀ ਇਲਿਸ ਮਨਜੀਤ ਐਮੀ ਇਲਿਸ ਅਮਰਿਤ ਤੇ ਉਸ ਦੇ ਨਾਲ ਜਿਹੜੇ ਰਾਣੀ ਉਸ ਦਾ ਜਿਹੜਾ ਜਿਹੜਾ ਹਸਬੈਂਡ ਰਾਜੂ ਤੇ ਮੇਨ ਦੋਸ਼ੀ ਪੋਪੀ ਉਹ ਗ੍ਰਿਫਤਾਰ ਕਰ ਲਏ ਨੇ ਤੇ ਮੇਰੀ ਜੋ ਸਾਡੀਆਂ ਸਖਤ ਦਰਤਾਣਾਂ ਨੇ ਹਨ ਉਹ ਮਾਨਜੋਗ ਐਸਿਕ ਸਾਹਿਬ ਵੱਲੋਂ ਉਸ ਨੂੰ ਮੈਂ ਆਪ ਵੀ ਸਾਨੂੰ ਕਰਵੇ ਕਰਦਾ ਵਾਂ ਕਿ ਨਸ਼ਾ ਵੇਚਣ ਜਾਂ ਨਸ਼ੇ ਦੀ ਜਿਹੜੀ ਕਮਾਈ ਖਾਣ ਵਾਲਾ ਉਸ ਨੂੰ ਬਿਲ ਬਖਸ਼ਿਆ ਨਹੀਂ ਜਾਵੇਗਾ ਤਾਂ ਕਿ ਇਹੋ ਜਿਹੇ ਵਾਰਦਾਤਾਂ ਦੁਹਰਾ ਨਾ ਹੋਣ ਕਿਸੇ ਦਾ ਘਰ ਨਾ ਹੋ ਜੜੇ ਤੇ ਇੱਕ ਸਖਤ ਹਦਾਇਤ ਹੈ ਇਹੋ ਜੇ ਕੰਮਾਂ ਤੋਂ ਬਾਜ ਜਾਓ ਤੇ ਪੁਲਿਸ ਦਾ ਸਾਥ ਦਿਓ ਇਹ ਪੁਲਿਸ ਨੂੰ ਤਲਾਸ਼ ਮਿਲਣ ਤੋਂ ਜਿਹੜੀ ਸਾਰੀ ਕਾਰਵਾਈ ਹੈ ਇਨ 24 ਆਵਰਸ ਹੋਈ ਹੈ ਇਸ ਕਰਕੇ ਹਰ ਇੱਕ ਆਦਮੀ ਪੁਲਿਸ ਹੈ ਇਹ ਸਾਬ੍ਹ ਦੀ ਹੱਕਦਾਰ ਹੈ ਇਹਨਾਂ ਇਸ ਵਿੱਚ ਕਿੰਨੇ ਦੋਸ਼ੀ ਨੇ ਟੋਟਲ ਜਿਹੜੇ 8 ਦੋਸ਼ੀ ਨੇ 5 ਗ੍ਰਿਫਤਾਰ ਹੋ ਗਏ ਨੇ ਜਿਹੜੇ ਦੋ ਆ ਜਿਹੜੇ ਬਾਕੀ ਤਿੰਨ ਨੇ ਉਹ ਹੀ ਜਲਦੀ ਰਿਸਤਾ ਕਰ ਲੈਣੇ ਇਹਨਾਂ ਉਤੇ 302 202 34 ਆਈਪੀਸੀ ਤਾਂ 29 ਐਮਡੀ ਦਾ ਐਨਡੀਪੀ ਦਾ ਪਰਚਾਸ਼ਤਾ ਕੀਤਾ ਗਿਆ ਇਸ ਦੇ ਬਾਰੇ ਵੀ ਇਹਦੇ ਬਾਰੇ ਮੇਰੀ ਸਾਰੇ ਇਲਾਕਿਆਂ ਨੂੰ ਇੱਕ ਜਿਹੜੇ ਨਸ਼ਾ ਕਰਦੇ ਜਿਹੜੇ ਵੇਚਣ ਵਾਲੇ ਉਹਨਾਂ ਨੂੰ ਵਾਰਡਿੰਗ ਆ ਕਿ ਉਹ ਨੋ ਜਿਤਨਾ ਇਹੋ ਜਿਹੇ ਕਾਰਬਨ ਜੇ ਵਹੀ ਗੱਲ ਹੋਏਗੀ ਜਾਂ ਕੋਈ ਹਜਾ ਕੰਮ ਹਜਾ ਜਿਹੜਾ ਕਾਬੂ ਆਏਗਾ ਉਦੋਂ ਉਸੇ ਗਿਰਫਤਾਰ ਕਰਕੇ ਸਭ ਤੋਂ ਸਤ ਸਜਾਦ ਆਵਾਂਗੇ ਤੇ ਜਿਹੜੇ ਇਲਾਕੇ ਦੇ ਮੋਤਵਰ ਨੇ ਜਿਹੜੇ ਇਲਾਕੇ ਜਿਹੜੀ ਜਿਹੜੇ ਕੋਈ ਇਨਫੋਰਮ ਕਰਨ ਵਾਲੇ ਨੇ ਉਹਨਾਂ ਸੱਚੀ ਤਲਾ ਦੇਣ ਜਿਹੜੀ ਉਹਨਾਂ ਦੀ ਜਿਹੜੀ ਪਛਾਣ ਹੈ ਉਹ ਗੁੱਤ ਰਖੀ ਜਾਵੇਗੀ ਤੇ ਜਿਹੜੇ ਨਹਿਤ ਵਿਛਣ ਵਾਲੇ ਆ ਉਹਨਾਂ ਖਿਲਾਫ ਸਜ਼ਾ ਕਰ ਦਿੱਤੀ ਜਾਵੇਗੀ